ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ। THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ I P T V the broadcast ਰਾਹੀਂ ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਭਾਰਤ ਪਾਕਿਸਤਾਨ ਦਰਮਿਆਨ ਜੰਗਬੰਦੀ ਦਾ ਇੱਕ ਹਫ਼ਤਾ ਮੁਕੰਮਲ ਹੋ ਚੁੱਕਾ ਹੈ ਜਾਂ ਇੱਕ ਹਫ਼ਤਾ ਹੋ ਗਿਆ ਤੇ ਇਸ ਸਮੇਂ ਦੌਰਾਨ ਹਾਲਾਤ ਕਾਫੀ ਬਿਹਤਰ ਹੋਏ ਨੇ, ਆਮ ਵਰਗੇ ਹੋਏ ਨੇ ਅਤੇ ਦੋਹਾਂ ਦੇਸ਼ਾਂ ਦਰਮਿਆਨ ਜੰਗਬੰਦੀ ਹੁਣ ਪੂਰਨ ਰੂਪ ਵਿੱਚ ਲਾਗੂ ਹੋ ਚੁੱਕੀ ਹੈ। ਦੋਵਾਂ ਧਿਰਾਂ ਵੱਲੋਂ ਆਪੋ ਆਪਣਾ ਪੱਖ ਵੀ ਰੱਖਿਆ ਜਾ ਰਿਹਾ ਹੈ ਤੇ ਪਿਛਲੇ ਦਿਨਾਂ ਦੀਆਂ ਕਾਰਵਾਈਆਂ ਸੰਬੰਧੀ ਵੀ ਆਪਣੀ ਗੱਲ ਆਖੀ ਗਈ ਹੈ, ਪਰ ਰਾਹਤ ਦੀ ਗੱਲ ਇਹ ਹੈ ਕਿ ਜੰਗਬੰਦੀ ਲਾਗੂ ਹੈ ਅਤੇ ਹੋਰ ਕਿਸੇ ਜਾਨੀ ਨੁਕਸਾਨ ਦੀ ਜਾਂ ਖਤਰੇ ਦੀ ਕੋਈ ਗੱਲ ਸਾਹਮਣੇ ਨਹੀਂ ਆ ਰਹੀ। ਇਸ ਸੰਬੰਧੀ ਆਮ ਲੋਕ ਵੀ ਰਾਹਤ ਮਹਿਸੂਸ ਕਰ ਰਹੇ ਨੇ। ਸਮੁੱਚੇ ਘਟਨਾਕ੍ਰਮ ਦਰਮਿਆਨ ਅਮਰੀਕਾ ਅਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਿਆਨ ਵੀ ਸੁਰਖੀਆਂ ਵਿੱਚ ਆਉਂਦੇ ਰਹੇ ਨੇ। ਅਮਰੀਕਾ ਦੀ ਭੂਮਿਕਾ ਵੀ ਸੁਰਖੀਆਂ ਵਿੱਚ ਆਉਂਦੀ ਰਹੀ ਹੈ। ਹੁਣ ਡੋਨਲਡ ਟਰੰਪ ਦਾ ਇਸ ਬੰਨੇ ਜੋ ਤਾਜ਼ਾ ਬਿਆਨ ਆਇਆ, ਉਸ ਨੇ ਵੀ ਦੁਨੀਆ ਭਰ ਵਿੱਚ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਪਹਿਲਾਂ ਟਰੰਪ ਨੇ ਜੰਗਬੰਦੀ ਦਾ ਸਿਹਰਾ ਲੈਣ ਦਾ ਦਾਅਵਾ ਕੀਤਾ ਸੀ। ਹੁਣ ਟਰੰਪ ਦਾ ਕਹਿਣਾ ਕਿ ਉਹਨਾਂ ਨੇ ਕੋਈ ਸਿੱਧੀ ਭੂਮਿਕਾ ਨਹੀਂ ਨਿਭਾਈ, ਉਹਨਾਂ ਦਾ ਰੋਲ ਰਿਹਾ ਪਰ ਓਨਾ ਪ੍ਰਮੁੱਖਤਾ ਨਾਲ ਨਹੀਂ ਜਿੰਨਾ ਪਹਿਲਾਂ ਸਾਰਿਆਂ ਨੂੰ ਲੱਗਾ ਸੀ। ਟੈਰਿਫ ਸੰਬੰਧੀ ਵੀ ਗੱਲ ਉਹਨਾਂ ਨੇ ਆਖੀ ਹੈ। ਐਪਲ ਕੰਪਨੀ ਦੇ ਉਤਪਾਦ ਜਾਂ ਵਸਤਾਂ ਜਾਂ ਪ੍ਰੋਡਕਟ ਭਾਰਤ ਵਿੱਚ ਬਣਨ ਜਾਂ ਨਾ ਬਣਨ, ਇਸ ਸੰਬੰਧੀ ਵੀ ਟਰੰਪ ਦਾ ਵੱਡਾ ਬਿਆਨ ਆਇਆ, ਉਸ ਤੇ ਵੀ ਕਾਫੀ ਮਾਇਨੇ ਨੇ। ਸੋ ਇੱਕ ਤਾਂ ਭਾਰਤ ਪਾਕਿਸਤਾਨ ਵਾਲਾ ਜੰਗਬੰਦੀ ਦਾ ਅਮਲ ਜਿਸ ਨੂੰ ਹਫ਼ਤਾ ਮੁਕੰਮਲ ਹੋਇਆ ਤੇ ਦੂਜਾ ਟਰੰਪ ਦੇ ਬਿਆਨ ਭਾਰਤ ਸੰਬੰਧੀ ਖਾਸ ਤੌਰ ਤੇ ਉਹਨਾਂ ਦੀ ਗੱਲ ਕਰਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਇਸ ਤਾਜ਼ਾ ਵਿਸ਼ੇ ਨੂੰ ਤਫਸੀਲ ਵਿੱਚ ਸਮਝਣ ਦੀ, ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਵਿਸ਼ੇ ਹੋਰ ਵੀ ਹੋਣਗੇ, ਪੰਜਾਬ ਸਰਕਾਰ ਦੀ ਵੀ ਗੱਲ ਕਰਾਂਗੇ, ਤਾਜ਼ਾ ਨੀਤੀਆਂ ਦੀ ਗੱਲ ਕਰਾਂਗੇ ਤੇ ਇਸੇ ਤਰ੍ਹਾਂ ਕਈ ਹੋਰ ਵਿਸ਼ੇ ਜਿਹੜੇ ਸੁਰਖੀਆਂ ਵਿੱਚ ਆਏ ਨੇ ਪਿਛਲੇ ਕੁਝ ਦਿਨਾਂ ਦੌਰਾਨ ਇਸ ਸਮੇਂ ਤੱਕ, ਉਹਨਾਂ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਪੰਜਾਬ ਦੇ ਮੌਸਮ ਦੀ ਵੀ ਜਾਣਕਾਰੀ ਦੇਵਾਂਗੇ, ਜਿੱਥੇ ਗਰਮੀ ਅੱਤ ਦੀ ਪੈ ਰਹੀ ਹੈ।
ਸੋ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਲਈ ਅੱਜ ਦੀ ਇਸ ਗੱਲਬਾਤ ਨਾਲ ਸਮੁੱਚੇ ਸਮੇਂ ਦੌਰਾਨ ਜੁੜੇ ਰਹੋ। ਇਸ ਗੱਲਬਾਤ ਨੂੰ ਖੁਦ ਵੀ ਵੇਖਿਓ, ਹੋਰਨਾਂ ਨੂੰ ਵੀ ਵਿਖਾਇਓ, ਯਾਨੀ ਕਿ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਹੋਰਨਾਂ ਦੇ ਨਾਲ। ਤੇ ਇਸੇ ਤਰ੍ਹਾਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਿ ਤੁਸੀਂ ਇਹ ਜੋ ਨੁਕਤੇ ਸੁਣ ਰਹੇ ਹੋ ਜਾਂ ਅੱਗੇ ਜਾ ਕੇ ਸੁਣੋਗੇ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ। ਤੁਸੀਂ ਜੋ ਵੀ ਸੋਚਦੇ ਹੋ ਉਸ ਨੂੰ ਜ਼ਰੂਰ ਸਾਂਝਾ ਕਰਿਓ ਕਮੈਂਟਸ ਦੇ ਰਾਹੀਂ। ਫੇਸਬੁੱਕ ਅਤੇ YouTube ਉੱਤੇ ਤੁਸੀਂ ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੀ ਗੱਲ ਸਾਡੇ ਨਾਲ ਅੱਜ ਦੀ ਇਸ ਗੱਲਬਾਤ ਵਿੱਚ ਜੋੜ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸੋ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੋ ਤਣਾਅ ਬਣਿਆ, ਉਸ ਤੋਂ ਬਾਅਦ ਜੰਗਬੰਦੀ ਲਾਗੂ ਹੋਈ, ਉਸ ਨੂੰ ਇੱਕ ਹਫ਼ਤਾ ਮੁਕੰਮਲ ਹੋ ਗਿਆ ਤੇ ਇਸ ਸਮੇਂ ਦੌਰਾਨ ਸ਼ੁਰੂਆਤ ਵਿੱਚ ਕੁਝ ਤਣਾਅ ਜਿਹਾ ਮੁੜ ਬਣਦਾ ਵਿਖਾਈ ਦਿੱਤਾ ਸੀ, ਜਦੋਂ ਰਾਤ ਵੇਲੇ ਡਰੋਨ ਵੇਖੇ ਜਾਣ ਦੀ ਗੱਲ ਸਾਹਮਣੇ ਆਉਂਦੀ ਸੀ ਜਾਂ ਕੁਝ ਇਲਾਕਿਆਂ ਵਿੱਚ ਧਮਾਕਿਆਂ ਦੀ ਆਵਾਜ਼ ਸੁਣੀ ਜਾਂਦੀ ਰਹੀ, ਪਰ ਹੌਲੀ-ਹੌਲੀ ਹਾਲਾਤ ਬਿਲਕੁਲ ਆਮ ਵਰਗੇ ਹੋ ਗਏ ਨੇ ਤੇ ਹੁਣ ਕਿਸੇ ਵੀ ਬੰਨੇ ਕਿਸੇ ਵੀ ਕਿਸਮ ਦੀ ਕੋਈ ਪਾਬੰਦੀ ਲਾਗੂ ਨਹੀਂ ਹੈ। ਬਲੈਕਆਊਟ ਵੀ ਹੁਣ ਨਹੀਂ ਕਰਨ ਦੀ ਨੌਬਤ ਆ ਰਹੀ ਤੇ ਨਾਲ ਦੀ ਨਾਲ ਸਕੂਲ, ਕਾਲਜ, ਵਿੱਦਿਅਕ ਅਦਾਰੇ ਖੁੱਲ੍ਹ ਗਏ ਨੇ। ਪ੍ਰੀਖਿਆਵਾਂ ਜਿਹੜੀਆਂ ਕਿ ਮੁਲਤਵੀ ਕਰਨੀਆਂ ਪਈਆਂ ਸੀ ਤਣਾਅ ਦੇ ਆਲਮ ਕਰਕੇ, ਉਹ ਵੀ ਮੁੜ ਹੋਣ ਲੱਗ ਪਈਆਂ ਨੇ ਤੇ ਲਗਭਗ ਸਾਰੇ ਹੀ ਕੰਮਕਾਜ ਸਮੇਤ ਸਰਹੱਦੀ ਇਲਾਕਿਆਂ ਦੇ ਹੁਣ ਚੱਲ ਪਏ ਨੇ। ਸਿਰਫ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਹਾਲੇ ਖੋਲ੍ਹਿਆ ਜਾਣਾ ਬਾਕੀ ਹੈ, ਜਿਸ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਬਿਆਨ ਵੀ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਜਦ ਕਿ ਮਾਹੌਲ ਸ਼ਾਂਤ ਹੋ ਗਿਆ ਹੈ ਤੇ ਸਾਰੇ ਬੰਨੇ ਅਮਨ ਸ਼ਾਂਤੀ ਨਜ਼ਰ ਆ ਰਹੀ ਹੈ, ਤਾਂ ਹੁਣ ਲਾਂਘੇ ਨੂੰ ਵੀ ਦੁਬਾਰਾ ਖੋਲ੍ਹਣ ਬਾਰੇ ਵਿਚਾਰ ਕਰਨਾ ਚਾਹੀਦਾ ਹੈ, ਜਿਸ ਦੇ ਦਰਸ਼ਨ ਦੀਦਾਰੇ ਸੰਬੰਧੀ ਸਿੱਖ ਸੰਗਤਾਂ ਲੰਮੇ ਸਮੇਂ ਤੋਂ ਅਰਦਾਸਾਂ ਕਰਦੀਆਂ ਆ ਰਹੀਆਂ ਨੇ। ਬਾਕੀ ਸਾਰੇ ਬੰਨੇ ਹੁਣ ਸਾਰੇ ਕੰਮਕਾਜ ਆਮ ਵਾਂਗ ਚੱਲ ਰਹੇ ਨੇ, ਹਵਾਈ ਅੱਡੇ ਵੀ, ਰੇਲ ਆਵਾਜਾਈ ਵੀ ਚੱਲ ਰਹੀ ਹੈ ਤੇ ਸਾਰਾ ਕੁਝ ਸ਼ਾਂਤ ਹੁੰਦਾ ਹੋਇਆ ਵਿਖਾਈ ਦੇ ਰਿਹਾ। ਆਮ ਲੋਕਾਂ ਲਈ ਕਾਫੀ ਰਾਹਤ ਦੀ ਗੱਲ ਹੈ। ਇਸ ਦਰਮਿਆਨ ਜੰਗਬੰਦੀ ਨੂੰ ਵਧਾਏ ਜਾਣ ਸੰਬੰਧੀ ਚਰਚਾ ਵੀ ਹੋਈ। ਭਾਰਤ ਅਤੇ ਪਾਕਿਸਤਾਨ ਦੇ ਡੀ ਜੀ ਐਮ ਓਜ਼ ਦੀ ਆਪਸ ਵਿੱਚ ਦੁਬਾਰਾ ਵੀ ਗੱਲਬਾਤ ਹੋਈ ਹੈ ਤੇ ਜੰਗਬੰਦੀ ਦੇ ਆਲਮ ਨੂੰ ਬਰਕਰਾਰ ਰੱਖਣ ਸੰਬੰਧੀ ਸਹਿਮਤੀ ਵੀ ਬਣੀ।
ਸੋ ਇੱਧਰ ਜੰਗਬੰਦੀ ਦਾ ਅਮਲ ਲਾਗੂ ਹੈ ਤੇ ਜੰਗਬੰਦੀ ਜਦੋਂ ਹੋਣ ਦੀ ਗੱਲ ਸਾਹਮਣੇ ਆਈ ਸੀ ਤਾਂ ਤੁਹਾਨੂੰ ਯਾਦ ਹੋਵੇਗਾ ਕਿ ਸਭ ਤੋਂ ਪਹਿਲਾਂ ਇਸ ਸੰਬੰਧੀ ਬਿਆਨ ਆਇਆ ਸੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ, ਜਿਨ੍ਹਾਂ ਦੇ ਬਿਆਨ ਵੈਸੇ ਵੀ ਕਾਫੀ ਸੁਰਖੀਆਂ ਵਿੱਚ ਰਹਿੰਦੇ ਨੇ। ਡੋਨਲਡ ਟਰੰਪ ਨੇ ਉਸ ਦਿਨ ਜਦੋਂ ਜੰਗਬੰਦੀ ਲਾਗੂ ਹੋਣ ਲੱਗੀ ਸੀ ਤਾਂ ਇਹ ਦਾਅਵਾ ਕੀਤਾ ਸੀ ਕਿ ਅਮਰੀਕਾ ਜਾਂ ਅਮਰੀਕਾ ਦੇ ਰਾਸ਼ਟਰਪਤੀ ਜਾਂ ਅਮਰੀਕਾ ਵੱਲੋਂ ਪ੍ਰਮੁੱਖ ਭੂਮਿਕਾ ਨਿਭਾਈ ਗਈ। ਤੇ ਸਭ ਤੋਂ ਪਹਿਲਾਂ ਟਰੰਪ ਨੇ ਹੀ ਸੋਸ਼ਲ ਮੀਡੀਆ ਜ਼ਰੀਏ, ਟਰੁੱਥ ਸੋਸ਼ਲ ਜ਼ਰੀਏ ਇਹ ਐਲਾਨ ਕੀਤਾ ਸੀ ਕਿ ਭਾਰਤ ਅਤੇ ਪਾਕਿਸਤਾਨ ਦੋਵੇਂ ਜੰਗਬੰਦੀ ਲਈ ਸਹਿਮਤ ਹੋ ਗਏ ਨੇ ਤੇ ਟਰੰਪ ਨੇ ਦੋਹਾਂ ਸੰਬੰਧੀ ਇੱਕ ਤਸੱਲੀ ਦਾ ਪ੍ਰਗਟਾਵਾ ਵੀ ਕੀਤਾ ਸੀ। ਹੁਣ ਡੋਨਲਡ ਟਰੰਪ ਅਰਬ ਦੇਸ਼ਾਂ ਦੀ ਯਾਤਰਾ ਉੱਤੇ ਆਏ ਹੋਏ ਨੇ। ਕਤਰ ਦੇਸ਼ ਵਿਖੇ ਉਹਨਾਂ ਸਭ ਤੋਂ ਪਹਿਲੇ ਪੜਾਅ ਤਹਿਤ ਜੋ ਗੱਲਬਾਤ ਕੀਤੀ, ਉਹਦੇ ਵਿੱਚ ਕਈ ਅਜਿਹੇ ਬਿਆਨ ਦਿੱਤੇ ਨੇ ਜੋ ਸੁਰਖੀਆਂ ਵਿੱਚ ਆ ਰਹੇ ਨੇ। ਹੁਣ ਡੋਨਲਡ ਟਰੰਪ ਦਾ ਇਹ ਕਹਿਣਾ ਹੈ ਕਿ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੋ ਜੰਗਬੰਦੀ ਹੋਈ ਹੈ, ਉਸ ਵਿੱਚ ਉਹਨਾਂ ਨੇ ਸਿੱਧੀ ਭੂਮਿਕਾ ਨਹੀਂ ਨਿਭਾਈ, ਯਾਨੀ ਕਿ ਪ੍ਰਮੁੱਖ ਭੂਮਿਕਾ ਉਹਨਾਂ ਦੀ ਨਹੀਂ ਸੀ। ਟਰੰਪ ਦਾ ਕਹਿਣਾ ਕਿ ਉਹਨਾਂ ਨੇ ਇਹਦੇ ਵਿੱਚ ਰੋਲ ਨਿਭਾਇਆ ਪਰ ਅਸਿੱਧੇ ਤੌਰ ਤੇ, ਯਾਨੀ ਕਿ ਪ੍ਰਮੁੱਖ ਸਿਹਰਾ ਲੈਣ ਤੋਂ ਹੁਣ ਉਹ ਪਾਲਾ ਵੱਟਦੇ ਹੋਏ ਨਜ਼ਰ ਆਏ ਨੇ। ਉਸ ਤੋਂ ਉਹਨਾਂ ਨੇ ਯੂ ਟਰਨ ਲੈ ਲਿਆ ਜਾਂ ਕਹਿ ਲਓ ਕਿ ਪਲਟੀ ਮਾਰ ਲਈ ਹੈ। ਹੁਣ ਟਰੰਪ ਦਾ ਕਹਿਣਾ ਕਿ ਉਹਨਾਂ ਨੇ ਭੂਮਿਕਾ ਜ਼ਰੂਰ ਨਿਭਾਈ ਹੈ, ਇਸ ਪ੍ਰਕਿਰਿਆ ਵਿੱਚ ਸ਼ਾਮਲ ਜ਼ਰੂਰ ਸਨ, ਪਰ ਸਿੱਧੇ ਤੌਰ ਤੇ ਨਹੀਂ, ਯਾਨੀ ਕਿ ਪ੍ਰਮੁੱਖ ਸਿਹਰਾ ਲੈਣ ਤੋਂ ਹੁਣ ਉਹ ਕੁਝ ਪਿੱਛੇ ਹਟਦੇ ਹੋਏ ਵਿਖਾਈ ਦਿੱਤੇ ਨੇ। ਪਰ ਨਾਲ ਦੀ ਨਾਲ ਟਰੰਪ ਦਾ ਇਹ ਜ਼ਰੂਰ ਕਹਿਣਾ ਹੈ ਕਿ ਉਹ ਇਸ ਪ੍ਰਕਿਰਿਆ ਵਿੱਚ ਸ਼ਾਮਲ ਜ਼ਰੂਰ ਰਹੇ ਨੇ। ਇੱਧਰ ਭਾਰਤ ਦੀ ਗੱਲ ਹੋਵੇ ਤਾਂ ਭਾਰਤ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਰਿਹਾ ਹੈ ਕਿ ਜੰਗਬੰਦੀ ਦੇ ਆਲਮ ਵਿੱਚ ਕਿਸੇ ਵੀ ਤੀਜੀ ਧਿਰ ਦੀ ਕੋਈ ਸ਼ਮੂਲੀਅਤ ਨਹੀਂ ਸੀ। ਸਪਸ਼ਟ ਤੌਰ ਤੇ ਇਸ਼ਾਰਾ ਅਮਰੀਕਾ ਵੱਲ ਹੀ ਨਜ਼ਰ ਆਉਂਦਾ ਹੈ ਤੇ ਭਾਰਤ ਦਾ ਹਮੇਸ਼ਾ ਤੋਂ ਇਹੀ ਕਹਿਣਾ ਰਿਹਾ ਹੈ ਕਿ ਦੋਹਾਂ ਧਿਰਾਂ ਨੇ ਆਪਸ ਵਿੱਚ ਗੱਲਬਾਤ ਕੀਤੀ ਹੈ ਤੇ ਉਸ ਤੋਂ ਬਾਅਦ ਦੋਵੇਂ ਧਿਰਾਂ ਜੰਗਬੰਦੀ ਲਈ ਰਾਜ਼ੀ ਹੋਈਆਂ ਜਾਂ ਸਹਿਮਤ ਹੋਈਆਂ, ਪਰ ਕਿਸੇ ਹੋਰ ਧਿਰ ਦੀ ਇਹਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਸੀ। ਵਿਚੋਲਗੀ ਅਮਰੀਕਾ ਵੱਲੋਂ ਜੋ ਦਾਅਵਾ ਕੀਤਾ ਜਾਂਦਾ ਰਿਹਾ, ਉਸ ਸੰਬੰਧੀ ਭਾਰਤ ਨੇ ਕਦੇ ਵੀ ਕੁਝ ਨਹੀਂ ਸੀ ਆਖਿਆ। ਡੋਨਲਡ ਟਰੰਪ ਦਾ ਸਿਰਫ ਇਹੀ ਬਿਆਨ ਸੁਰਖੀਆਂ ਵਿੱਚ ਨਹੀਂ ਆਇਆ, ਇਸ ਤੋਂ ਇਲਾਵਾ ਟੈਰਿਫ ਟੈਰਿਫ ਸੰਬੰਧੀ ਗੱਲ ਵੀ ਪਿਛਲੇ ਕਈ ਮਹੀਨਿਆਂ ਤੋਂ ਚੱਲਦੀ ਆ ਰਹੀ ਹੈ।
ਜਿੱਥੇ ਟਰੰਪ ਨੇ ਅਮਰੀਕਾ ਵੱਲੋਂ ਚੀਨ ਸੰਬੰਧੀ ਲਾਏ ਟੈਰਿਫ ਵਿੱਚ ਕੁਝ ਨਰਮੀ ਅਤੇ ਤਬਦੀਲੀ ਦੇ ਸੰਕੇਤ ਦਿੱਤੇ ਸਨ, ਉੱਥੇ ਭਾਰਤ ਸੰਬੰਧੀ ਹੁਣ ਟਰੰਪ ਦਾ ਇਹ ਕਹਿਣਾ ਹੈ ਕਿ ਭਾਰਤ ਅਮਰੀਕਾ ਦੀਆਂ ਵਸਤਾਂ ਉੱਤੇ ਟੈਰਿਫ ਹਟਾਉਣ ਸੰਬੰਧੀ ਤਿਆਰ ਹੋ ਰਿਹਾ ਹੈ ਤੇ ਦੋਵੇਂ ਦੇਸ਼ ਆਉਂਦੇ ਸਮੇਂ ਦੌਰਾਨ ਇਸ ਸੰਬੰਧੀ ਮਿਲ ਕੇ ਚੱਲਣ ਲਈ ਤਿਆਰ ਨੇ। ਸੋ ਭਾਰਤ ਦੇ ਨਾਲ ਅਮਰੀਕਾ ਦੀ ਟੈਰਿਫ ਨੀਤੀ ਅਤੇ ਟੈਰਿਫ ਲਾਗੂ ਕਰਨ ਸੰਬੰਧੀ ਟਰੰਪ ਨੇ ਇੱਕ ਹੋਰ ਦਾਅਵਾ ਇਹ ਕੀਤਾ ਹੈ ਕਿ ਭਾਰਤ ਇਸ ਸੰਬੰਧੀ ਰਾਜ਼ੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਟਰੰਪ ਦਾ ਕਹਿਣਾ ਹੈ। ਟਰੰਪ ਦਾ ਹੀ ਇੱਕ ਹੋਰ ਬਿਆਨ ਵੀ ਕਾਫੀ ਚਰਚਿਤ ਹੋਇਆ। ਆਪਾਂ ਸਾਰੇ ਜਾਣਦੇ ਹਾਂ ਕਿ ਐਪਲ ਬੜੀ ਇੱਕ ਪ੍ਰਸਿੱਧ ਕੰਪਨੀ ਹੈ, ਜਿਸ ਦੇ ਉਤਪਾਦ ਸਾਰੇ ਬੰਨੇ ਕਾਫੀ ਲੋਕਪ੍ਰਿਆ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਐਪਲ ਦੇ ਲਈ ਭਾਰਤ ਇੱਕ ਵੱਡੀ ਮਾਰਕੀਟ ਬਣ ਕੇ ਉੱਭਰਿਆ। ਐਪਲ ਦੀਆਂ ਵਸਤਾਂ ਭਾਰਤ ਵਿੱਚ ਬਹੁਤ ਤੇਜ਼ੀ ਨਾਲ ਵਿਕ ਰਹੀਆਂ ਨੇ, ਖਾਸ ਕਰ ਐਪਲ ਦਾ ਆਈਫੋਨ, ਜੋ ਕਿ ਭਾਰਤ ਵਿੱਚ ਇੱਕ ਸਟੇਟਸ ਸਿੰਬਲ ਵੀ ਬਣਿਆ, ਲੋਕਾਂ ਦੀ ਪਹਿਲੀ ਪਸੰਦ ਵੀ ਬਣ ਰਿਹਾ ਹੈ। ਹਰ ਕੋਈ ਜੇਕਰ ਉਹ ਖਰੀਦਣ ਦੇ ਯੋਗ ਹੈ, ਸਮਰੱਥ ਹੈ, ਤਾਂ ਜ਼ਰੂਰ ਐਪਲ ਦਾ ਆਈਫੋਨ ਖਰੀਦਣਾ ਚਾਹੁੰਦਾ ਹੈ। ਲੋਕਾਂ ਦੀਆਂ ਇੱਛਾਵਾਂ ਦੀ ਸੂਚੀ ਵਿੱਚ ਐਪਲ ਦਾ ਆਈਫੋਨ ਜ਼ਰੂਰ ਤੁਹਾਨੂੰ ਨਜ਼ਰ ਆ ਜਾਵੇਗਾ। ਸੋ ਅਜਿਹੇ ਵਿੱਚ ਗੱਲ ਇਹ ਵੀ ਚੱਲਦੀ ਰਹੀ ਹੈ ਕਿ ਕੀ ਭਾਰਤ ਵਿੱਚ ਹੀ ਐਪਲ ਦਾ ਨਿਰਮਾਣ ਵੀ ਹੋ ਸਕਦਾ ਹੈ, ਯਾਨੀ ਕਿ ਐਪਲ ਦੇ ਪ੍ਰੋਡਕਟ ਬਣਾਉਣ ਲਈ ਭਾਰਤ ਵਿੱਚ ਹੀ ਪਲਾਂਟ ਲੱਗ ਸਕਦੇ ਨੇ। ਪਿਛਲੇ ਲੰਮੇ ਸਮੇਂ ਤੋਂ ਇਸ ਸੰਬੰਧੀ ਕਨਸੂਆਂ ਵੀ ਚੱਲਦੀਆਂ ਰਹੀਆਂ ਨੇ, ਹਾਂ ਪੱਖੀ ਕਿ ਅਜਿਹਾ ਹੋ ਸਕਦਾ ਹੈ, ਤਿਆਰੀ ਵੀ ਚੱਲ ਰਹੀ ਹੈ। ਪਰ ਡੋਨਲਡ ਟਰੰਪ ਨੇ ਜੋ ਬਿਆਨ ਦਿੱਤਾ ਉਸ ਮੁਤਾਬਕ ਉਹਨਾਂ ਦਾ ਕਹਿਣਾ ਹੈ ਕਿ ਐਪਲ ਨੂੰ ਭਾਰਤ ਵਿੱਚ ਆਪਣੇ ਪਲਾਂਟ ਨਹੀਂ ਲਾਉਣੇ ਚਾਹੀਦੇ। ਇਹ ਟਰੰਪ ਦਾ ਕਹਿਣਾ ਹੈ। ਤੇ ਟਰੰਪ ਨੇ ਕਿਹਾ ਕਿ ਉਹਨਾਂ ਦੀ ਇੱਛਾ ਹੈ ਕਿ ਐਪਲ ਆਪਣੇ ਹੀ ਪ੍ਰੋਡਕਟ ਅਤੇ ਉਹਨਾਂ ਦੀ ਬਣਾਉਣ ਦਾ ਕੰਮ ਜਿਹੜਾ ਆ ਉਹ ਅਮਰੀਕਾ ਵਿੱਚ ਸਥਾਪਿਤ ਕਰੇ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਐਪਲ ਵੱਲੋਂ ਜੋ ਨਿਰਮਾਣ ਕੀਤੇ ਜਾਂਦੇ ਨੇ ਉਸ ਦਾ ਇੱਕ ਵੱਡਾ ਹਿੱਸਾ ਭਾਰਤ ਦੇ ਗੁਆਂਢੀ ਦੇਸ਼ ਚੀਨ ਵਿਖੇ ਕੀਤਾ ਜਾਂਦਾ ਹੈ। ਚੀਨ ਵੀ ਐਪਲ ਕੰਪਨੀ ਦੇ ਪ੍ਰੋਡਕਟ ਦੇ ਨਿਰਮਾਣ ਪੱਖੋਂ ਇੱਕ ਵੱਡੀ ਮਾਰਕੀਟ ਹੈ। ਵੈਸੇ ਵੀ ਇਲੈਕਟ੍ਰੋਨਿਕ ਦੇ ਬਾਜ਼ਾਰ ਵਿੱਚ ਚੀਨ, ਕੋਰੀਆ ਅਤੇ ਜਾਪਾਨ ਇਹਨਾਂ ਦੇਸ਼ਾਂ ਦਾ ਕਾਫੀ ਦਬਦਬਾ ਹੈ, ਪਰ ਚੀਨ ਤਾਂ ਇਸ ਮਾਮਲੇ ਵਿੱਚ ਮੋਹਰੀ ਨਜ਼ਰ ਆਉਂਦਾ ਹੈ। ਤੇ ਵਪਾਰ ਪੱਖੋਂ ਜੇਕਰ ਆਪਾਂ ਵੇਖੀਏ ਤਾਂ ਅਮਰੀਕਾ ਚੀਨ ਨੂੰ ਆਪਣਾ ਇੱਕ ਵੱਡਾ ਮੁਕਾਬਲੇਬਾਜ਼ ਮੰਨਦਾ ਹੈ, ਕੰਪੈਟੀਟਰ ਮੰਨਦਾ ਹੈ। ਤੇ ਟਰੰਪ ਦੀ ਨੀਤੀ ਕਾਫੀ ਲੰਮੇ ਸਮੇਂ ਤੋਂ ਇਹ ਬਣਦੀ ਹੋਈ ਨਜ਼ਰ ਆ ਰਹੀ ਹੈ ਕਿ ਅਮਰੀਕਾ ਵਪਾਰਕ ਤੌਰ ਤੇ ਚੀਨ ਦਾ ਦਬਦਬਾ ਘਟਾਉਣ ਸੰਬੰਧੀ ਪਹਿਲ ਕਦਮੀ ਕਰੇ ਜਾਂ ਇਸ ਬੰਨੇ ਅੱਗੇ ਵਧੇ। ਸੋ ਐਪਲ ਨੂੰ ਭਾਰਤ ਵਿੱਚ ਪਲਾਂਟ ਲਾਉਣ ਦੀ ਥਾਂ ਅਮਰੀਕਾ ਵਿੱਚ ਲਾਉਣ ਸੰਬੰਧੀ ਕਹਿਣਾ ਟਰੰਪ ਦੀ ਇਸੇ ਨੀਤੀ ਦਾ ਇੱਕ ਹਿੱਸਾ ਲੱਗਦਾ ਹੈ।
ਤੇ ਡੋਨਲਡ ਟਰੰਪ, ਜਿਨ੍ਹਾਂ ਦਾ ਕਿ ਹਰ ਇੱਕ ਬਿਆਨ ਸੁਰਖੀਆਂ ਵਾਲਾ ਹੀ ਹੁੰਦਾ, ਕਈ ਬਿਆਨਾਂ ਉੱਤੇ ਵਿਵਾਦ ਵੀ ਉੱਠਦੇ ਨੇ, ਕਈਆਂ ਦੀ ਬੜੀ ਚਰਚਾ ਵੀ ਹੁੰਦੀ ਹੈ ਦੂਰ ਦੂਰ ਤੱਕ। ਤੇ ਇਹ ਜਿਹੜੇ ਤਿੰਨ ਬਿਆਨ ਨੇ, ਜੰਗਬੰਦੀ ਦਾ ਸਿਹਰਾ ਲੈਣ ਤੋਂ ਕੁਝ ਪਿੱਛੇ ਹਟਣਾ, ਟੈਰਿਫ ਸੰਬੰਧੀ ਅਤੇ ਐਪਲ ਕੰਪਨੀ ਸੰਬੰਧੀ, ਇਹਨਾਂ ਦੀ ਵੀ ਕਾਫੀ ਚਰਚਾ ਹੋ ਰਹੀ ਹੈ, ਖਾਸ ਕਰ ਭਾਰਤ ਪਾਕਿਸਤਾਨ ਵਾਲੇ ਤਣਾਅ ਦੇ ਅਮਲ ਤੋਂ ਬਾਅਦ। ਕਸ਼ਮੀਰ ਮੁੱਦੇ ਉੱਤੇ ਵੀ ਟਰੰਪ ਦਾ ਇਹ ਬਿਆਨ ਆ ਚੁੱਕਿਆ ਕਿ ਉਹ ਇਸ ਮਸਲੇ ਦਾ ਹੱਲ ਕੱਢਣ ਲਈ ਵੀ ਦੋਨਾਂ ਦੇਸ਼ਾਂ ਨੂੰ ਨਾਲ ਲੈ ਕੇ ਚੱਲਣ ਲਈ ਤਿਆਰ ਨੇ। ਸੋ ਟਰੰਪ ਨੇ ਕਿਸੇ ਵੀ ਪਾਸੇ ਕੋਈ ਮੁੱਦਾ ਛੱਡਿਆ ਨਹੀਂ, ਹਰੇਕ ਮੁੱਦੇ ਤੇ ਆਪਣੀ ਰਾਏ ਦੱਸਦੇ ਰਹੇ ਨੇ, ਕਿਉਂਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਨੇ। ਅਮਰੀਕਾ ਜੋ ਕਿ ਦੁਨੀਆ ਦਾ ਸਰਪੰਚ ਕਹਾਉਂਦਾ ਦੇਸ਼ ਹੈ ਜਾਂ ਸਰਪੰਚ ਦੀ ਭੂਮਿਕਾ ਵਿੱਚ ਨਜ਼ਰ ਆਉਂਦਾ ਹੈ, ਇਸ ਕਰਕੇ ਟਰੰਪ ਦੇ ਬਿਆਨ ਵੀ ਸਾਰੀ ਦੁਨੀਆ ਵਿੱਚ ਗੌਰ ਨਾਲ ਵੇਖੇ ਜਾਂਦੇ ਨੇ, ਸੁਣੇ ਜਾਂਦੇ ਨੇ, ਪੜ੍ਹੇ ਜਾਂਦੇ ਨੇ, ਉਹਨਾਂ ਦੀ ਚਰਚਾ ਵੀ ਇਸੇ ਕਰਕੇ ਹੁੰਦੀ ਹੈ। ਜਦੋਂ ਗੱਲ ਹੁੰਦੀ ਹੈ ਪੰਜਾਬ ਦੇ ਪਿਛਲੇ ਦਿਨਾਂ ਦੇ ਤਾਜ਼ਾ ਮਾਮਲਿਆਂ ਦੀ, ਤਾਂ ਜ਼ਹਿਰੀਲੀ ਸ਼ਰਾਬ ਵਾਲਾ ਮਾਮਲਾ, ਪੰਜਾਬ ਦੇ ਮਜੀਠਾ ਵਿਧਾਨ ਸਭਾ ਹਲਕੇ ਦੇ ਪੰਜ ਛੇ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਜੋ ਨੁਕਸਾਨ ਹੋਇਆ, ਉਸ ਮਾਮਲੇ ਨੂੰ ਲੈ ਕੇ ਕਾਫੀ ਗੂੰਜ ਪਈ ਹੈ। ਤੇ ਇਸ ਬੰਨੇ ਇੱਕ ਵਾਰ ਫੇਰ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਜ਼ਹਿਰੀਲੀ ਸ਼ਰਾਬ ਦਾ ਇਹ ਗੈਰ ਕਾਨੂੰਨੀ ਕੰਮ ਪੰਜਾਬ ਵਿੱਚ ਨਾ ਸਿਰਫ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਬਲਕਿ ਪੰਜਾਬ ਲਈ ਇੱਕ ਨਵੀਂ ਚੁਣੌਤੀ ਵੀ ਪੇਸ਼ ਕਰ ਰਿਹਾ, ਪੰਜਾਬ ਨੂੰ ਘੁਣ ਵਾਂਗ ਖਾ ਰਿਹਾ ਹੈ। ਇਹ ਮਾੜਾ ਕੰਮ, ਜਿਵੇਂ ਨਸ਼ਿਆਂ ਦਾ ਵਰਤਾਰਾ ਰੁਕਣ ਦਾ ਨਾਂ ਨਹੀਂ ਲੈ ਰਿਹਾ, ਉਸੇ ਤਰ੍ਹਾਂ ਇਹ ਵੀ ਨਸ਼ਿਆਂ ਵਾਲੇ ਬੰਨੇ ਹੀ ਇੱਕ ਅਲਾਮਤ ਗਿਣੀ ਜਾਵੇਗੀ, ਜ਼ਹਿਰੀਲੀ ਸ਼ਰਾਬ ਜਾਂ ਫਿਰ ਗੈਰ ਕਾਨੂੰਨੀ ਢੰਗ ਨਾਲ ਸ਼ਰਾਬ ਤਿਆਰ ਕਰਕੇ ਵੇਚੇ ਜਾਣ ਦਾ ਧੰਦਾ, ਜੋ ਕਿ ਧੜੱਲੇ ਨਾਲ ਚੱਲਦਾ ਹੋਇਆ ਵਿਖਾਈ ਦਿੱਤਾ ਹੈ। ਦਰਿਆਵਾਂ ਦੇ ਕੰਢੇ ਉੱਪਰ ਖਾਸ ਤੌਰ ਉੱਤੇ ਇਸ ਗੱਲ ਬਾਰੇ ਪਤਾ ਲੱਗਦਾ ਕਿ ਉੱਥੇ ਇਹ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਹੈ। ਠੀਕ ਉਸੇ ਤਰ੍ਹਾਂ ਜਿਵੇਂ ਦਰਿਆਵਾਂ ਦੇ ਕੰਢਿਆਂ ਉੱਤੇ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਚੱਲਦਾ ਰਿਹਾ ਜਾਂ ਹੁਣ ਵੀ ਚੱਲਦਾ ਵਿਖਾਈ ਦਿੰਦਾ, ਜਿਸ ਕਾਰਨ ਕੁਦਰਤੀ ਸਰੋਤਾਂ ਦਾ ਵੀ ਨੁਕਸਾਨ ਹੋ ਰਿਹਾ ਹੈ ਤੇ ਧੜੱਲੇ ਨਾਲ ਉਹ ਕੰਮ ਵੀ ਚੱਲਦਾ ਹੈ। ਇਸੇ ਤਰ੍ਹਾਂ ਇਹ ਵਾਲਾ ਕੰਮ ਵੀ ਜਿਹੜਾ ਮਾਈਨਿੰਗ ਅਤੇ ਗੈਰ ਕਾਨੂੰਨੀ ਤੌਰ ਤੇ ਸ਼ਰਾਬ ਤਿਆਰ ਕਰਨ ਦਾ ਕੰਮ ਚੱਲਦਾ ਰਿਹਾ। ਸੋ ਪੰਜਾਬ ਸਰਕਾਰ ਨੇ ਇਸ ਬੰਨੇ ਪੈੜ ਨੱਪਣੀ ਸ਼ੁਰੂ ਕੀਤੀ ਹੈ ਤੇ ਆਸ ਕੀਤੀ ਜਾਂਦੀ ਹੈ ਕਿ ਇਹਨਾਂ ਦੋਵਾਂ ਮਾਮਲਿਆਂ ਵਿੱਚ ਵੱਡੀ ਕਾਰਵਾਈ ਦੋਸ਼ੀਆਂ ਦੇ ਖਿਲਾਫ, ਮੁਲਜ਼ਮਾਂ ਦੇ ਖਿਲਾਫ, ਪੰਜਾਬ ਦਾ ਨੁਕਸਾਨ ਕਰਨ ਵਾਲਿਆਂ ਖਿਲਾਫ ਜ਼ਰੂਰ ਹੋਵੇਗੀ।
ਪਾਣੀਆਂ ਦੇ ਮੁੱਦੇ ਉੱਤੇ ਤੁਹਾਨੂੰ ਤਾਜ਼ਾ ਗੱਲਬਾਤ ਤੋਂ ਜੇਕਰ ਜਾਣੂ ਕਰਵਾਈਏ ਤਾਂ ਪਾਣੀਆਂ ਦਾ ਜਿਹੜਾ ਅਗਲਾ ਸਾਈਕਲ ਆ, ਪਾਣੀਆਂ ਦੀ ਵੰਡ ਦਾ ਅਗਲਾ ਸਾਈਕਲ, ਉਹ ਇੱਕੀ ਮਈ ਤੋਂ ਸ਼ੁਰੂ ਹੋ ਰਿਹਾ ਤੇ ਇਸ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਹੈ ਕਿ ਤਿੰਨਾਂ ਸੂਬਿਆਂ ਵੱਲੋਂ, ਪੰਜਾਬ, ਹਰਿਆਣਾ ਤੇ ਰਾਜਸਥਾਨ ਵੱਲੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਵਿੱਚ ਆਪੋ ਆਪਣਾ ਪੱਖ ਰੱਖਿਆ ਜਾ ਚੁੱਕਾ ਹੈ, ਯਾਨੀ ਕਿ ਆਪੋ ਆਪਣੀ ਪਾਣੀ ਦੀ ਮੰਗ ਦੱਸੀ ਜਾ ਚੁੱਕੀ ਹੈ। ਤੇ ਜਿੱਥੇ ਪਿਛਲੇ ਸਰਕਲ ਵਿੱਚ ਹਰਿਆਣਾ ਵੱਲੋਂ ਪੰਤਾਲੀ ਸੌ ਕਿਊਸਿਕ ਵਾਧੂ ਪਾਣੀ ਦਿੱਤੇ ਜਾਣ ਦੀ ਮੰਗ ਕੀਤੀ ਗਈ ਸੀ, ਉੱਥੇ ਹੀ ਨਵੇਂ ਸਾਈਕਲ ਵਿੱਚ ਹਰਿਆਣੇ ਵੱਲੋਂ ਸੱਤ ਸੌ ਵੀਹ ਕਿਊਸਿਕ ਵਾਧੂ ਪਾਣੀ ਦੀ ਮੰਗ ਵੀ ਕਰ ਦਿੱਤੀ ਗਈ ਹੈ। ਪਤਾ ਲੱਗਾ ਕਿ ਤਾਜ਼ਾ ਮੀਟਿੰਗ ਵਿੱਚ ਇਹ ਗੱਲ ਹਰਿਆਣਾ ਵੱਲੋਂ ਦੱਸੀ ਗਈ ਹੈ। ਪੰਜਾਬ ਨੇ ਵੀ ਆਪਣਾ ਪੱਖ ਰੱਖਿਆ ਕਿ ਕਿਵੇਂ ਧਰਤੀ ਹੇਠਲਾ ਪਾਣੀ ਦਾ ਸੰਕਟ ਪੰਜਾਬ ਨੂੰ ਦਰਪੇਸ਼ ਹੈ, ਉਤੋਂ ਝੋਨੇ ਦੀ ਲੁਆਈ ਦਾ ਸੀਜ਼ਨ, ਉਸ ਬੰਨੇ ਵੀ ਪਾਣੀ ਦੀ ਵਰਤੋਂ ਤੇ ਨਹਿਰੀ ਪਾਣੀ ਜਿਹਨੂੰ ਸਿੰਚਾਈ ਲਈ ਵਰਤਿਆ ਜਾਣਾ, ਉਸ ਨੂੰ ਵੀ ਪੰਜਾਬ ਨੇ ਪ੍ਰਮੁੱਖਤਾ ਨਾਲ ਉਭਾਰਿਆ। ਸੋ ਹਾਲੇ ਜਿਹੜਾ ਮਾਮਲਾ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਾਲਾ, ਨੰਗਲ ਡੈਮ ਵਾਲਾ, ਹਰਿਆਣੇ ਵੱਲੋਂ ਵਾਧੂ ਪਾਣੀ ਮੰਗੇ ਜਾਣ ਦਾ, ਇਹਦੀ ਸੁਣਵਾਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵੀ ਚੱਲ ਰਹੀ ਹੈ। ਸੋ ਹਾਲੇ ਇਸ ਵਿੱਚ ਕਾਫੀ ਕੁਝ ਹੋਰ ਸਾਹਮਣੇ ਆਉਣ ਦੀ ਸੰਭਾਵਨਾ ਹੈ, ਕਾਨੂੰਨੀ ਤੌਰ 'ਤੇ ਵੀ ਅਤੇ ਸਿਆਸੀ ਤੌਰ ਉੱਤੇ ਵੀ। ਇਹ ਮਾਮਲਾ ਹਾਲੇ ਸੁਰਖੀਆਂ ਵਿੱਚ ਹੀ ਬਣੇ ਰਹਿਣ ਦੀ ਸੰਭਾਵਨਾ ਹੈ। ਇਸ ਤੋਂ ਬਾਅਦ ਗੱਲ ਜੇਕਰ ਤੁਹਾਨੂੰ ਦੱਸੀਏ ਤਾਂ ਪੰਜਾਬ ਵਿੱਚ ਕਾਫੀ ਥਾਵਾਂ ਉੱਪਰ ਪਿਛਲੇ ਦਿਨਾਂ ਦੌਰਾਨ ਪੰਜਾਬ ਸਰਕਾਰ ਦੀ ਤਰਫੋਂ ਕਈ ਵਿਕਾਸ ਕਾਰਜ ਕੀਤੇ ਗਏ ਨੇ। ਸਿੱਖਿਆ ਕ੍ਰਾਂਤੀ ਦੀ ਵੀ ਗੱਲ ਹੁੰਦੀ ਰਹੀ। ਉਸ ਤੋਂ ਬਾਅਦ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਕੈਬਨਿਟ ਦੀ ਮੀਟਿੰਗ ਦੌਰਾਨ ਵੀ ਕਈ ਅਹਿਮ ਫੈਸਲੇ ਲਏ ਗਏ ਸਨ ਸੂਬਿਆਂ ਦੇ ਵਿਕਾਸ ਕਾਰਜਾਂ ਸੰਬੰਧੀ। ਕਈ ਥਾਵਾਂ ਉੱਤੇ ਪ੍ਰੋਜੈਕਟ ਚੱਲ ਰਹੇ ਨੇ, ਸੜਕਾਂ ਦੇ ਨਿਰਮਾਣ ਕਾਰਜ ਵੀ ਚੱਲਦੇ ਹੋਏ ਵਿਖਾਈ ਦਿੱਤੇ ਨੇ ਅਤੇ ਕੁਦਰਤੀ ਸਰੋਤਾਂ ਦੀ ਸਾਂਭ ਸੰਭਾਲ ਲਈ ਵੀ ਗੱਲ ਲਗਾਤਾਰ ਚੱਲਦੀ ਹੋਈ ਵਿਖਾਈ ਦਿੱਤੀ ਹੈ। ਪ੍ਰਸ਼ਾਸਕੀ ਤੌਰ 'ਤੇ ਫੇਰ ਬਦਲ ਵੀ ਲਗਾਤਾਰ ਹੁੰਦੇ ਰਹੇ ਨੇ ਤੇ ਜਿੱਥੇ ਕਿਤੇ ਵੀ ਕਿਸੇ ਪ੍ਰਸ਼ਾਸਕੀ ਅਧਿਕਾਰੀ ਸੰਬੰਧੀ ਕੰਮ ਸੰਬੰਧੀ ਕੋਈ ਨਾ ਪੱਖੀ ਗੱਲ ਸਾਹਮਣੇ ਆਉਂਦੀ ਹੈ ਤਾਂ ਕਾਰਵਾਈ ਵੀ ਤੁਰੰਤ ਹੁੰਦੀ ਰਹੀ ਹੈ ਤੇ ਇਸ ਚੀਜ਼ ਨੂੰ ਪੰਜਾਬ ਸਰਕਾਰ ਦੇ ਕਾਰਜਕਾਲ ਪੱਖੋਂ ਕਾਫੀ ਅਹਿਮ ਨਿਗਾਹ ਨਾਲ ਵੀ ਵੇਖਿਆ ਜਾ ਰਿਹਾ।
ਪੰਜਾਬ ਅੰਦਰ ਬਿਜਲੀ ਦੀ ਮੰਗ ਵੀ ਲਗਾਤਾਰ ਵੱਧਦੀ ਵਿਖਾਈ ਦਿੱਤੀ ਹੈ, ਕਿਉਂਕਿ ਗਰਮੀ ਹੁਣ ਕਾਫੀ ਜ਼ਿਆਦਾ ਪੈ ਰਹੀ ਹੈ। ਜੇਠ ਦਾ ਸਮਾਂ ਤੇ ਹਾੜ ਮਹੀਨਾ ਜੋ ਆਉਂਦਾ ਮਹੀਨਾ ਹੈ, ਗਰਮੀ ਦੀ ਰੁੱਤ ਅਸਲ ਵਿੱਚ ਸ਼ੁਰੂ ਹੋ ਚੁੱਕੀ ਹੈ। ਇੱਕਦਮ ਪਾਰਾ ਫਿਰ ਵਧਿਆ, ਵਿੱਚ ਵਿਚਾਲੇ ਹਨੇਰੀ ਆਉਂਦੀ ਹੈ, ਪਰ ਇਸ ਨਾਲ ਲੰਮੇ ਸਮੇਂ ਤੱਕ ਕੋਈ ਰਾਹਤ ਨਹੀਂ ਹੁੰਦੀ। ਸੋ ਜਿਵੇਂ ਜਿਵੇਂ ਗਰਮੀ ਵਧੀ ਹੈ, ਸੁਭਾਵਿਕ ਤੌਰ ਤੇ ਪੱਖੇ, ਕੂਲਰ, ਖਾਸ ਤੌਰ ਤੇ ਏਸੀ, ਜੋ ਕਿ ਲਗਭਗ ਹੁਣ ਹਰੇਕ ਘਰ ਵਿੱਚ ਤੁਹਾਨੂੰ ਵਿਖਾਈ ਦੇ ਜਾਣਗੇ, ਉੱਥੇ ਹੁਣ ਬਿਜਲੀ ਦੀ ਮੰਗ ਵਿੱਚ ਵਾਧਾ ਵੀ ਵੇਖਿਆ ਜਾ ਰਿਹਾ ਹੈ, ਕਿਉਂਕਿ ਏਸੀ ਚੱਲ ਰਹੇ ਨੇ, ਬਿਜਲੀ ਦੀ ਖਪਤ ਵੱਧ ਰਹੀ ਹੈ ਤੇ ਬਿਜਲੀ ਦੀ ਮੰਗ ਵਿੱਚ ਵੀ ਵਾਧਾ ਹੋ ਰਿਹਾ ਹੈ। ਤਾਜ਼ਾ ਜੋ ਜਾਣਕਾਰੀ ਮਿਲੀ ਹੈ ਉਸ ਮੁਤਾਬਕ ਬਾਰਾਂ ਹਜ਼ਾਰ ਮੈਗਾਵਾਟ ਪ੍ਰਤੀ ਦਿਨ ਤੱਕ ਪਹੁੰਚ ਗਈ ਹੈ ਬਿਜਲੀ ਦੀ ਮੰਗ, ਜੋ ਕਿ ਪਿਛਲੇ ਸਾਲਾਂ ਦੌਰਾਨ ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ ਤੱਕ ਆਪਾਂ ਵੇਖਦੇ ਰਹੇ ਹਾਂ, ਬਾਰਾਂ ਹਜ਼ਾਰ ਮੈਗਾਵਾਟ ਤੱਕ ਪਹੁੰਚਣੀ ਸ਼ੁਰੂ ਹੋ ਗਈ ਹੈ। ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਹਾਲੇ ਹੋਰ ਵੀ ਹੁਮਸ ਵਾਲੀ ਭਿਅੰਕਰ ਗਰਮੀ ਤਾਂ ਹਾਲੇ ਆਉਣੀ ਹੈ ਤੇ ਗਰਮੀ ਦੀ ਰੁੱਤ ਦੇ ਸ਼ੁਰੂਆਤੀ ਮਹੀਨਿਆਂ ਦੌਰਾਨ ਹੀ ਬਿਜਲੀ ਦੀ ਮੰਗ ਇੰਨੀ ਜ਼ਿਆਦਾ ਉੱਪਰ ਪਹੁੰਚ ਚੁੱਕੀ ਹੈ। ਸੋ ਇਸ ਦੇ ਕਾਫੀ ਮਾਇਨੇ ਨੇ। ਆਉਣ ਵਾਲੇ ਸਮੇਂ ਦੌਰਾਨ ਬਿਜਲੀ ਦੀ ਮੰਗ ਹੋਰ ਵੱਧ ਸਕਦੀ ਹੈ, ਬਿਜਲੀ ਬੋਰਡ ਦੇ ਉੱਪਰ ਹੋਰ ਦਬਾਅ ਪੈ ਸਕਦਾ ਹੈ ਤੇ ਜਿਵੇਂ ਜਿਵੇਂ ਗਰਮੀ ਦੀ ਰੁੱਤ ਵੱਧਦੀ ਹੈ, ਨਾਲੋਂ ਨਾਲ ਬਿਜਲੀ ਦੀ ਲਾਈਨ ਵਿੱਚ ਨੁਕਸ ਪੈਣ ਤੇ ਸਪਲਾਈ ਪ੍ਰਭਾਵਿਤ ਹੋਣ ਦੀਆਂ ਸੂਚਨਾਵਾਂ ਵੀ ਸਾਹਮਣੇ ਆਉਂਦੀਆਂ ਨੇ, ਕਿਉਂਕਿ ਤਾਰਾਂ ਦੇ ਉੱਪਰ ਵੀ ਲੋਡ ਪੈਂਦਾ, ਦਬਾਅ ਪੈਂਦਾ ਜਦੋਂ ਜ਼ਿਆਦਾ ਬਿਜਲੀ ਵਾਲੀਆਂ ਚੀਜ਼ਾਂ ਚੱਲਦੀਆਂ ਨੇ, ਵਸਤਾਂ ਚੱਲਦੀਆਂ ਨੇ। ਸੋ ਇਸ ਤਰੀਕੇ ਨਾਲ ਇਹ ਵਿਸ਼ਾ ਜਿਹੜਾ ਇਹ ਵੀ ਧਿਆਨ ਦੇਣ ਵਾਲਾ ਆ ਕਿ ਆਉਣ ਵਾਲੇ ਦਿਨਾਂ ਦੌਰਾਨ ਬਿਜਲੀ ਦੀ ਮੰਗ ਵਿੱਚ ਹੋਰ ਵਾਧਾ ਤੁਹਾਨੂੰ ਵਿਖਾਈ ਦੇ ਸਕਦਾ ਹੈ। ਇਹ ਵੇਖਣਾ ਹੋਵੇਗਾ ਕਿ ਕਿਵੇਂ ਬਿਜਲੀ ਬੋਰਡ ਬਿਜਲੀ ਦਾ ਪ੍ਰਬੰਧ ਕਰਦਾ ਹੈ ਤੇ ਇਸ ਗਰਮੀ ਵਾਲੀ ਚੁਣੌਤੀ ਦੇ ਨਾਲ ਕਿਵੇਂ ਨਜਿੱਠਦਾ ਹੈ, ਇਹ ਵੀ ਇੱਕ ਵੱਡਾ ਪਹਿਲੂ ਹੋਵੇਗਾ। ਇਸ ਤੋਂ ਬਾਅਦ ਗੱਲ ਤੁਹਾਨੂੰ ਦੱਸੀਏ ludhiana ਵਿਧਾਨ ਸਭਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਸੰਬੰਧੀ ਤਿਆਰੀਆਂ ਲਗਾਤਾਰ ਸਿਆਸੀ ਪਾਰਟੀਆਂ ਵੱਲੋਂ ਚੱਲਦੀਆਂ ਰਹੀਆਂ ਨੇ। ਪਿਛਲੇ ਕੁਝ ਹਫ਼ਤਿਆਂ ਦੌਰਾਨ ਗੱਲ ਜ਼ਰੂਰ ਕੁਝ ਠੰਡੀ ਪੈਂਦੀ ਹੋਈ ਵਿਖਾਈ ਦਿੱਤੀ ਹੈ, ਕਿਉਂਕਿ ਹੋਰ ਬਹੁਤ ਸਾਰੇ ਨੁਕਤੇ ਸੁਰਖੀਆਂ ਵਿੱਚ ਆਉਂਦੇ ਰਹੇ ਨੇ। ਤੇ ਇਸ ਵਿਚਾਲੇ ਭਾਰਤੀ ਜਨਤਾ ਪਾਰਟੀ ਇੱਕੋ ਇੱਕ ਅਜਿਹੀ ਸਿਆਸੀ ਧਿਰ ਹੈ ਜਿਸ ਨੇ ਹਾਲੇ ਇਸ ਸੀਟ ਤੋਂ ਆਪਣਾ ਉਮੀਦਵਾਰ ਐਲਾਨਣਾ ਹੈ। ਕਾਂਗਰਸ, ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਐਲਾਨੇ ਜਾ ਚੁੱਕੇ ਨੇ, ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਣਾ ਹੈ। ਤੇ ਖਾਸ ਗੱਲ ਇਹ ਕਿ ਜਿਹੜੀਆਂ ਪਿਛਲੀਆਂ ਚੋਣਾਂ ਹੋਈਆਂ ਸੀ ਉਸ ਵਿੱਚ ਪੂਰੇ ਪੰਜਾਬ ਅੰਦਰ ਭਾਜਪਾ ਨੂੰ ਸਭ ਤੋਂ ਜ਼ਿਆਦਾ ਵੋਟਾਂ ਇਸੇ ਖੇਤਰ ਵਿੱਚੋਂ ਮਿਲੀਆਂ ਦੱਸੀਆਂ ਜਾਂਦੀਆਂ ਨੇ। ਇਸ ਕਰਕੇ ਵੀ ਕਾਫੀ ਧਿਆਨ ਭਾਜਪਾ ਦਾ ਇਸ ਬੰਨੇ ਲੱਗਦਾ ਹੈ, ਭਾਜਪਾ ਨੂੰ ਸੰਭਾਵਨਾਵਾਂ ਨਜ਼ਰ ਆਉਂਦੀਆਂ ਨੇ। ਉਮੀਦਵਾਰ ਦੀ ਤਲਾਸ਼ ਪੱਖੋਂ ਸ਼ਾਇਦ ਇਸੇ ਬੰਨੇ ਧਿਆਨ ਲਾਇਆ ਜਾ ਰਿਹਾ ਹੈ। ਇਸ ਦਰਮਿਆਨ ਲੁਧਿਆਣੇ ਦੇ ਨਾਲ ਹੀ ਪਿਛਲੇ ਸਮੇਂ ਦੌਰਾਨ ਤਾਲੁਕ ਰੱਖਦੇ ਰਹੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਵਿੱਚ ਉਹਨਾਂ ਪੰਜਾਬ ਨਾਲ ਸੰਬੰਧਿਤ ਕਈ ਮੁੱਦਿਆਂ ਉੱਤੇ ਚਰਚਾ ਕੀਤੀ ਹੈ। ਦਰਿਆਈ ਪਾਣੀਆਂ ਦਾ ਮੁੱਦਾ ਹੋਵੇ ਜਾਂ ਫਿਰ ਸਿੰਧੂ ਜਲ ਸੰਧੀ ਦੀ ਗੱਲ ਹੋਵੇ ਤੇ ਪੰਜਾਬ ਨਾਲ ਜੁੜਦੇ ਹੋਰ ਵਿਸ਼ਿਆਂ ਉੱਤੇ ਵੀ ਗੱਲ ਹੋਈ ਹੈ ਤੇ ਸੂਤਰਾਂ ਦਾ ਕਹਿਣਾ ਕਿ ਬੰਦੀ ਸਿੰਘਾਂ ਦੇ ਮਾਮਲੇ ਸੰਬੰਧੀ ਵੀ ਗੱਲਬਾਤ ਹੋਈ ਹੋ ਸਕਦੀ ਹੈ। ਸੋ ਇਸੇ ਕਰਕੇ ਕਾਫੀ ਅਹਿਮੀਅਤ ਮੰਨੀ ਜਾ ਰਹੀ ਹੈ ਰਵਨੀਤ ਬਿੱਟੂ ਦੀ ਪ੍ਰਧਾਨ ਮੰਤਰੀ ਨਾਲ ਹੋਈ ਇਸ ਤਾਜ਼ਾ ਮੁਲਾਕਾਤ ਦੀ ਤੇ ਇਹਦੇ ਵਿੱਚ ਹੋਈ ਗੱਲਬਾਤ ਦੇ ਨੁਕਤਿਆਂ ਸੰਬੰਧੀ। ਤੇ ਗੱਲ ਜੇਕਰ ਭਾਜਪਾ ਦੀ ਕਰੀਏ, ਭਾਜਪਾ ਦੀ ਪੰਜਾਬ ਇਕਾਈ ਦੀ ਕਰੀਏ ਤਾਂ ਸੁਨੀਲ ਜਾਖੜ ਭਾਜਪਾ ਆਗੂ ਵਜੋਂ ਹੀ ਸਰਗਰਮੀ ਨਾਲ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਪਿਛਲੇ ਦਿਨਾਂ ਦੌਰਾਨ ਪੰਜਾਬ ਲਈ ਵਿਸ਼ੇਸ਼ ਪੈਕੇਜ ਦੀ ਮੰਗ ਵੀ ਕੀਤੀ ਹੈ ਕੇਂਦਰ ਕੋਲੋਂ ਕਿ ਜੰਗ ਅਤੇ ਤਣਾਅ ਦੇ ਮਾਹੌਲ ਵਿੱਚ ਸਰਹੱਦੀ ਸੂਬਾ ਹੋਣ ਦੇ ਨਾਤੇ ਪੰਜਾਬ ਦੀ ਆਰਥਿਕ ਤੌਰ ਤੇ ਮਦਦ ਕਰਨ ਵਾਸਤੇ ਆਰਥਿਕ ਪੈਕੇਜ ਦਿੱਤਾ ਜਾਵੇ। ਬਾਕੀ ਪਾਰਟੀਆਂ ਵੱਲੋਂ ਵੀ ਅਜਿਹੀ ਮੰਗ ਕੀਤੀ ਜਾਂਦੀ ਰਹੀ ਹੈ, ਪਰ ਭਾਜਪਾ ਦੇ ਪੰਜਾਬ ਇਕਾਈ ਦੇ ਪ੍ਰਧਾਨ ਵੱਲੋਂ ਇਹ ਕਹਿਣਾ ਕਾਫੀ ਮਾਇਨੇ ਰੱਖਦਾ ਹੈ ਕਿਉਂਕਿ ਕੇਂਦਰ ਵਿੱਚ ਉਹਨਾਂ ਦੀ ਹੀ ਸਰਕਾਰ ਹੈ ਤੇ ਉਹਨਾਂ ਵੱਲੋਂ ਇਸ ਬੰਨੇ ਗੱਲ ਕਰਨ ਦੇ ਇਸੇ ਕਰਕੇ ਕਾਫੀ ਮਾਇਨੇ ਬਣਦੇ ਨੇ। ਪੰਜਾਬ ਦੀ ਜੇਕਰ ਇੱਕ ਹੋਰ ਅਹਿਮ ਜ਼ਰੂਰੀ ਗੱਲ ਦੱਸੀਏ ਤਾਂ ਪੰਜਾਬ ਵਿੱਚ ਕਣਕ ਦੀ ਵਾਢੀ ਦਾ ਕੰਮ ਮੁਕੰਮਲ ਹੋ ਚੁੱਕਾ ਹੈ, ਪਰ ਇੱਕ ਜਿਹੜੀ ਮਾੜੀ ਗੱਲ ਲਗਾਤਾਰ ਵੇਖੀ ਜਾ ਰਹੀ ਹੈ ਕਿ ਵਾਢੀ ਤੋਂ ਬਾਅਦ ਕਣਕ ਦੀ ਨਾੜ ਨੂੰ ਅੱਗ ਲਾਏ ਜਾਣ ਦੇ ਮਾਮਲੇ ਐਤਕੀ ਕਾਫੀ ਜ਼ਿਆਦਾ ਵੱਧ ਗਏ ਨੇ। ਥਾਂ ਥਾਂ ਉੱਤੇ ਨਾੜ ਨੂੰ ਅੱਗ ਲਾਈ ਵੇਖੀ ਜਾ ਰਹੀ ਹੈ, ਖੇਤਾਂ ਦੇ ਖੇਤ ਮਚਾਏ ਜਾ ਰਹੇ ਨੇ। ਜਿੱਥੇ ਆਮ ਤੌਰ ਤੇ ਕਿਸਾਨੀ ਨੂੰ ਸਮਰਥਨ ਮਿਲਦਾ, ਉੱਥੇ ਇਹੋ ਜਿਹੀਆਂ ਕਾਰਵਾਈਆਂ ਕਰਕੇ ਕਿਸਾਨੀ ਦਾ ਅਕਸ ਖਰਾਬ ਹੁੰਦਾ ਹੈ। ਦਰਖਤ ਵੀ ਨਾਲ ਲੱਗਦੇ ਜਿਹੜੇ ਨੇ ਉਹ ਮੱਚ ਜਾਂਦੇ ਨੇ, ਕੁਦਰਤੀ ਬਨਸਪਤੀ ਦਾ ਵੀ ਨੁਕਸਾਨ ਹੋ ਰਿਹਾ, ਜੀਵ ਜੰਤੂਆਂ ਦਾ ਨੁਕਸਾਨ ਹੋ ਰਿਹਾ, ਧਰਤੀ ਦੀ ਉਪਜਾਊ ਸ਼ਕਤੀ ਵੀ ਪ੍ਰਭਾਵਿਤ ਹੁੰਦੀ ਹੈ। ਪਰ ਐਤਕੀ ਵੀ ਵੇਖਿਆ ਜਾ ਰਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਦੀ ਤਰਫੋਂ ਨਾੜ ਨੂੰ ਅੱਗ ਲਾਉਣ ਵਾਲਿਆਂ ਖਿਲਾਫ ਕੋਈ ਕਾਰਵਾਈ ਐਤਕੀ ਨਜ਼ਰ ਨਹੀਂ ਆ ਰਹੀ। ਪਿਛਲੇ ਸਾਲਾਂ ਦੌਰਾਨ ਅੱਗ ਲਾਉਣ ਵਾਲਿਆਂ ਦੇ ਐਂਟਰੀ ਵਿੱਚ ਲਾਲ ਐਂਟਰੀਆਂ ਕੀਤੀਆਂ, ਜ਼ਮੀਨੀ ਰਿਕਾਰਡ ਵਿੱਚ ਲਾਲ ਐਂਟਰੀਆਂ ਕੀਤੇ ਜਾਣ ਦੀ ਗੱਲ ਸਾਹਮਣੇ ਆਉਂਦੀ ਸੀ, ਪਰਚੇ ਵੀ ਪਾਏ ਜਾਣ ਦੀ ਗੱਲ ਸਾਹਮਣੇ ਆਉਂਦੀ ਸੀ, ਪਰ ਐਤਕੀ ਇਹੋ ਜਿਹਾ ਕੁਝ ਵੀ ਨਹੀਂ ਹੋ ਰਿਹਾ ਤੇ ਇਸੇ ਕਰਕੇ ਸ਼ਾਇਦ ਨਾੜ ਨੂੰ ਅੱਗ ਲਾਉਣ ਵਾਲਿਆਂ ਦੇ ਹੌਸਲੇ ਕਾਫੀ ਵੱਧ ਗਏ ਨੇ। ਇੱਥੇ ਜਿਹੜੇ ਕਿਸਾਨ, ਸਾਰੇ ਨਹੀਂ, ਜਿਹੜੇ ਕਿਸਾਨ ਨਾੜ ਨੂੰ ਅੱਗ ਲਾ ਰਹੇ ਨੇ ਉਹ ਪੂਰੀ ਤਰ੍ਹਾਂ ਗਲਤ ਕਰ ਰਹੇ ਨੇ।
ਭਾਵੇਂ ਕੋਈ ਵੀ ਕਾਰਨ ਇਹਦੇ ਪਿੱਛੇ ਦੱਸ ਲਿਆ ਜਾਵੇ, ਪਰ ਨਾੜ ਨੂੰ ਅੱਗ ਲਾਉਣਾ ਕੋਈ ਹੱਲ ਨਹੀਂ, ਇਹ ਇੱਕ ਸ਼ਾਰਟਕੱਟ ਆ ਤੇ ਇਸ ਨਾਲ ਨੁਕਸਾਨ ਹੀ ਨੁਕਸਾਨ ਹੁੰਦਾ ਹੈ। ਪਰ ਇਸ ਕਰਕੇ ਕਿਸਾਨੀ ਦਾ ਵੀ ਨੁਕਸਾਨ ਹੋ ਰਿਹਾ, ਕਿਸਾਨੀ ਦਾ ਅਕਸ ਖਰਾਬ ਹੋ ਰਿਹਾ ਤੇ ਕਿਸਾਨੀ ਦੀ ਆਲੋਚਨਾ ਕਰਨ ਵਾਲਿਆਂ ਨੂੰ ਹੋਰ ਮੌਕਾ ਮਿਲ ਜਾਂਦਾ ਸਾਰਾ ਕਸੂਰ ਕਿਸਾਨਾਂ ਸਿਰ ਪਾਉਣ ਦਾ। ਸੋ ਇਹਦੇ ਵਿੱਚ ਕਿਸਾਨ ਆਗੂਆਂ ਨੂੰ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਅੱਗ ਲਾਉਣ ਵਾਲੇ ਕਿਸਾਨਾਂ ਨੂੰ ਸਮਝਾਇਆ ਜਾਵੇ ਕਿ ਇਸ ਨਾਲ ਕਿਸਾਨੀ ਦਾ ਨੁਕਸਾਨ ਹੁੰਦਾ। ਕਿਸਾਨੀ ਮੰਗਾਂ ਜਿਹੜੀਆਂ ਲੰਮੇ ਸਮੇਂ ਤੋਂ ਲਟਕ ਰਹੀਆਂ ਨੇ, ਵਾਜਿਬ ਮੰਗਾਂ, ਉਹਨਾਂ ਦੀ ਪੂਰਤੀ ਵਿੱਚ ਵੀ ਰੁਕਾਵਟ ਬਣਦੀ ਹੈ ਜਦੋਂ ਕਿਸਾਨਾਂ ਵੱਲੋਂ ਇਹ ਗਲਤ ਕੰਮ ਕੀਤਾ ਜਾਂਦਾ ਹੈ ਕਿ ਖੇਤਾਂ ਦੇ ਖੇਤ ਅੱਗ ਦੇ ਹਵਾਲੇ ਕਰਨਾ, ਨਾੜ ਨੂੰ ਅੱਗ ਲਾ ਦੇਣਾ, ਰਹਿੰਦ ਖੂੰਹਦ ਸਾੜਨਾ। ਇਹ ਬਹੁਤ ਇੱਕ ਗਲਤ ਤਸਵੀਰ ਪੇਸ਼ ਕਰਦਾ ਹੈ ਜਿਸ ਦੀ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਗੂੰਜ ਪੈਂਦੀ ਹੈ। ਸੋ ਕਿਸਾਨਾਂ ਨੂੰ ਇਸ ਬੰਨੇ ਧਿਆਨ ਦੇਣ ਦੀ ਲੋੜ ਹੈ, ਆਪਣੇ ਕਿਸਾਨੀ ਭਾਈਚਾਰੇ ਅੰਦਰ ਝਾਕਣ ਦੀ ਲੋੜ ਹੈ ਕਿ ਇਸ ਮੰਦਭਾਗੇ ਗਲਤ ਕੰਮ ਨੂੰ ਰੋਕਿਆ ਜਾਵੇ, ਜਲਦ ਤੋਂ ਜਲਦ ਰੋਕਿਆ ਜਾਵੇ। ਤੇ ਗੱਲ ਜੇਕਰ ਤੁਹਾਨੂੰ ਪੰਜਾਬ ਦੇ ਮੌਸਮ ਦੀ ਦੱਸੀਏ ਤਾਂ ਗਰਮੀ ਵਿੱਚ ਕਾਫੀ ਵਾਧਾ ਹੋ ਗਿਆ। ਇਸ ਵੇਲੇ ਪੰਜਾਬ ਦੇ ਲਗਭਗ ਸਾਰੇ ਸ਼ਹਿਰਾਂ ਵਿੱਚ, ਸਾਰੇ ਹੀ ਇਲਾਕਿਆਂ ਵਿੱਚ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਚੱਲ ਰਿਹਾ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਮਾਲਵੇ ਦਾ ਬਠਿੰਡਾ ਪੰਜਾਬ ਦਾ ਸਭ ਤੋਂ ਗਰਮ ਇਲਾਕਾ ਸਾਬਤ ਹੋ ਰਿਹਾ, ਜਿੱਥੇ ਤਾਪਮਾਨ ਤਰਤਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਪਹੁੰਚ ਗਿਆ। ਇਸੇ ਤਰ੍ਹਾਂ ludhiana ਅਤੇ ਹੋਰ ਸ਼ਹਿਰਾਂ ਵਿੱਚ ਵੀ ਤਾਪਮਾਨ ਤਰਤਾਲੀ ਡਿਗਰੀ ਸੈਲਸੀਅਸ ਦੇ ਇਰਦ-ਗਿਰਦ ਘੁੰਮਣਾ ਸ਼ੁਰੂ ਹੋ ਗਿਆ। ਵਿੱਚ ਵਿਚਾਲੇ ਹਨੇਰੀ ਆਉਂਦੀ ਹੈ, ਝੱਖੜ ਆਉਂਦਾ ਹੈ, ਜਦੋਂ ਦਬਾਅ ਬਣਦਾ ਹੈ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਗੜਬੜੀ ਕਰਕੇ, ਤਾਂ ਝੱਖੜ ਝੁੱਲ ਜਾਂਦਾ, ਉਹਦੇ ਨਾਲ ਵੀ ਜ਼ਿਆਦਾ ਗੰਦ ਹੀ ਪੈਂਦਾ। ਲੋਕਾਂ ਦੇ ਘਰਾਂ ਵਿੱਚ ਕਾਫੀ ਗੰਦਗੀ ਹਨੇਰੀ ਕਰਕੇ ਆ ਡਿੱਗਦੀ ਹੈ, ਪਰ ਲੋਕਾਂ ਨੂੰ ਗਰਮੀ ਤੋਂ ਰਾਹਤ ਇਸ ਵੇਲੇ ਫਿਲਹਾਲ ਨਹੀਂ ਮਿਲ ਰਹੀ। ਮੀਂਹ ਦੀ ਪ੍ਰਮੁੱਖ ਸੰਭਾਵਨਾ ਹੁਣ ਮੌਨਸੂਨ ਆਸਰੇ ਹੀ ਆਉਣ ਲੱਗਦੀ ਹੈ ਜਦੋਂ ਸਾਲ ਦਾ ਇਹ ਸਮਾਂ ਤੁਰਨਾ ਸ਼ੁਰੂ ਹੁੰਦਾ ਹੈ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਇਸੇ ਤਰ੍ਹਾਂ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS ਚੈਨਲ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ, ਨਵੇਂ ਅੰਕ ਵਿੱਚ, ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਵੇਖਦੇ ਰਹੋ THE PUNJAB TALKS ਚੈਨਲ। ਬਹੁਤ ਬਹੁਤ ਧੰਨਵਾਦ।